ਅੱਜ ਮੀਟਿੰਗ ਕੀਤੀ ਹੈ, ਯੂਥ ਕਾਂਗਰਸ ਦੇ ਇਲੈਕਸ਼ਨ ਆ ਰਹੇ ਆ, ਉਹਦੀ ਨੋਮੀਨੇਸ਼ਨ ਦੀ ਅੱਜ ਅਖੀਰੀ ਡੇਟ ਸੀ ਅੱਜ ਉਹਦੀ। ਉਹਦੇ ਸੰਬੰਧ ਜਾਗ- ਅਹ ਯੂਥ ਨੂੰ ਜਾਗਰੂਕ ਕੀਤਾ ਹੈ। ਉਹਨਾਂ ਨੂੰ ਦੱਸਿਆ ਵੀ ਆਪਾਂ ਬਲਾਕ ਸਾਹਮਣੇ ਅਹ ਬਲਾਕ ਜ਼ਿ- ਬਲਾਕ ਚੋਂ ਕਿਹੜਾ ਖੜਾ ਕੀਤਾ ਹੈ, ਰਾਮੇ ਚੋਂ ਕਿਹੜਾ ਕੀਤਾ, ਅਸੈਂਬਲੀ ਚੋਂ ਕੌਣ ਖੜਾ ਕੀਤਾ ਹੈਗਾ। ਹਾਂਜੀ।
ਤੁਹਾਡੇ ਭਾਗੀਵਾਂਦਰ ਸਾਹਿਬ, ਕੱਲ੍ਹ ਜਿਹੜਾ ਤੀਹ ਲੱਖ ਰੁਪਏ ਦਾ ਇਲਜ਼ਾਮ ਲਾਇਆ ਗਿਆ ਆਮ ਆਦਮੀ ਪਾਰਟੀ ਦੇ ਐਮਐਲਏ ਮਾਸਟਰ ਖੰਨਾ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਇਹ ਹੈਗੇ ਹੀ ਆ ਬਾਈ, ਇਹ ਦੇ ਰੁਪਈਏ ਦੇ ਦੇ ਕੀ ਬਣਿਆ? ਇਹ ਲੁੱਟ ਖਸੁੱਟ ਕਰਨ ਇਹਨਾਂ ਦਾ ਕੰਮ ਆ ਬਈ, ਹਨਾ? ਜ਼ਬਾਨ ਦੇ ਕੇ ਭੱਜ ਜਾਣਾ। ਹੁਣ ਤੁਸੀਂ ਨਸ਼ਾ ਦੇਖ ਲਓ ਕਿੰਨਾ ਕੁ ਅ, ਖਤਮ ਹੋਇਆ ਗਿਆ। ਕਹਿੰਦੇ ਨਸ਼ਾ ਖਤਮ ਕਰ ਦਾਂਗੇ, ਇਹ ਕਹਿੰਦੇ ਸੀ ਗੈਂਗਸਟਰ ਖਤਮ ਕਰ ਦਾਂਗੇ, ਉਹ ਦੇਖ ਲਓ ਕਿੰਨਾ ਖਤਮ ਹੋਇਆ ਗਿਆ। ਇਹਨਾਂ ਦੇ ਬਾਈ ਵਿਸ਼ਵਾਸ ਕਰ, ਇਹਦਾ ਜਿਵੇਂ ਕਹਿੰਦੇ ਬਦਲਾਅ ਵਾਲੀ ਸਰਕਾਰ ਹੈ, ਬਦਲਾਅ ਤਾਂ ਆਪਾਂ ਨੂੰ ਪਤਾ ਲੱਗ ਗਈ ਕਿਹੋ ਜਿਹਾ ਬਦਲਾਅ ਇਹਨਾਂ ਦਾ।
ਇੱਕ ਜਿਵੇਂ ਹਲਕੇ ਦੇ ਵਿੱਚ ਉਹ ਕੱਲ ਕੋਈ ਮੀਟਿੰਗ ਹੋਈ ਆ, ਅਲੱਗ ਤੋਂ ਵਿਰੋਧੀ ਧਿਰ ਤੁਹਾਡੀ, ਮਤਲਬ ਜਿਹੜੇ ਪਾਰਟੀ ਦੇ ਕਹਿ ਲਓ ਅਲੱਗ ਗਰੁੱਪ ਨੇ, ਉਹਨਾਂ ਨੇ ਵੀ ਆਪਣੇ ਕੈਂਡੀਡੇਟ ਐਲਾਨ ਕਰਿਆ। ਕੀ ਪਾਰਟੀ ਦੋਨਾਂ ਨੂੰ ਸਮਰਥਨ ਕਰ ਰਹੀ ਆ ਜਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਖੁਸ਼ੀ ਜੀ, ਸਮਰਥਨ ਤਾਂ ਤਾਂ ਕਹਿ ਨਹੀਂ ਸਕਦੇ, ਪਰ ਜਿਹੜੀ ਮੈਂ ਉਹਦੀ ਗੱਲ ਕਰ ਸਕਦਾ ਗਾ, ਪਾਰਟੀ ਨੇ ਇਹ ਗੱਲ ਕਹੀ ਆ ਵੀ ਨਵਾਂ ਚਿਹਰਾ ਹੈ, ਪਾਰਟੀ 'ਚ ਕੰਮ ਕਰਦੇ ਨੂੰ ਬਹੁਤ ਚਿਰ ਹੋ ਗਿਆ। ਉਹਨਾਂ ਨੇ ਥਾਪੜਾ ਦੇ ਕੇ ਕਿਹਾ ਵੀ ਹਲਕੇ 'ਚ ਕੰਮ ਕਰ ਕ੍ਰਿਸ਼ਨ, ਆਉਣ ਵਾਲਾ ਸਮਾਂ ਤੇਰੇ ਭਵਿੱਖ ਦੇ ਵਿੱਚ ਚੰਗਾ ਹੈਗਾ, ਅਸੀਂ ਤੇਰੇ ਨਾਲ ਖੜੇ ਆ, ਤੈਨੂੰ ਐਤਕੀਂ ਇਲੈਕਸ਼ਨ ਲੜਾਵਾਂਗੇ ਅਸੀਂ। ਇਹ ਗੱਲ ਕਹਿ ਕੇ ਉਹਨਾਂ ਨੇ ਥਾਪੜਾ ਦਿੱਤਾ, ਤਾਂ ਕਰਕੇ ਮੈਂ ਇੱਥੋਂ ਤੱਕ ਪਹੁੰਚਿਆ, ਨਹੀਂ ਆਪਾਂ ਇੱਥੋਂ ਤੱਕ ਪਹੁੰਚਣ ਦੀ ਹਿੰਮਤ ਨਹੀਂ ਰੱਖਦੇ।
ਤੁਹਾਨੂੰ ਮਾਣ ਹੈ ਪਾਰਟੀ ਉੱਤੇ, ਕਿਉਂਕਿ ਤੁਸੀਂ ਅਹ, ਉਮੀਦਵਾਰ ਵੀ ਲੋਕਲ ਬਣਦੇ ਹੋ ਜੇਕਰ ਤੁਹਾਨੂੰ?
ਬਿਲਕੁਲ ਸੌ ਪਰਸੈਂਟ ਮਾਣ ਆ ਬਾਈ ਜੀ, ਕਿਉਂਕਿ ਲੋਕਲ ਚਿਹਰਾ ਅੱਜ ਤਾਈਂ ਪੰਜਾਹ ਸੱਠ ਸਾਲ ਹੋ ਗਏ, ਕੋਈ ਲੋਕਲ ਚਿਹਰਾ ਨਹੀਂ ਤਲਵੰਡੀ ਸਾਬੋ ਨੂੰ ਕਾਂਗਰਸ ਪਾਰਟੀ ਵੱਲੋਂ ਮਿਲਿਆ। ਪਹਿਲਾਂ ਜੀਤ ਮਹਿੰਦਰ ਚੋਣ ਲੜਦੇ ਰਹੇ, ਉਦੋਂ ਪਹਿਲਾਂ ਜੱਸੀ ਲੜਦੇ ਰਹੇ, ਹੁਣ ਜਟਾਣਾ ਸਾਹਿਬ ਲੜਦੇ ਰਹੇ ਤੇ ਹੁਣ ਤੱਕ ਲੋਕਲ ਨਹੀਂ ਚਿਹਰਾ ਮਿਲਿਆ ਗਿਆ। ਪਾਰਟੀ ਚਾਹੁੰਦੇ ਵੀ ਲੋਕਲ ਚਿਹਰਾ ਹੋਵੇ ਤੇ ਇਮਾਨਦਾਰ ਚਿਹਰਾ ਹੋਵੇ, ਜਿਹੜਾ ਪਾਰਟੀ ਖਾਤਰ ਖੜਿਆ ਹੋਵੇ, ਤੇ ਉਹ ਗੱਲਾਂ ਆਪਣੇ 'ਚ ਹੈਗੀਆਂ ਬਈ। ਇਸੇ ਕਰਕੇ ਆਪਾਂ ਨੂੰ ਲੱਗਦਾ ਹੈ ਵੀ ਪਾਰਟੀ ਆਪਾਂ ਨੂੰ ਮੈਦਾਨ 'ਚ ਉਤਾਰੂਗੀ।
ਅੱਜ ਤੁਹਾਡੀ ਪਹਿਲੀ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਕਿ ਇੱਕ ਰੈਲੀ ਰੂਪ ਵੀ ਧਾਰ ਰਿਹਾ ਲਗਭਗ।
ਬਿਲਕੁਲ ਜੀ।
ਇਹਨੂੰ ਕਿਵੇਂ ਦੇਖਦੇ ਹੋ?
ਬਾਈ ਆ ਤੁਸੀਂ ਵੇਖੋ, ਇਹ ਸਾਰੇ ਨਾ ਹਲਕੇ ਦੇ ਜਵਾਕ ਆਪਣੇ ਮੁੰਡੇ ਹਲਕੇ ਤਲਵੰਡੀ ਸਾਬੋ ਦੇ ਆ, ਪਿੰਡਾਂ ਦੇ ਆ, ਜਿਹਨੂੰ ਮਰਜ਼ੀ ਪੁੱਛ ਸਕਦੇ ਆ। ਕਈ ਵਾਰੀ ਕਹਿੰਦਾ ਵੀ ਕੋਣੀ ਕਿੱਥੋਂ ਇਕੱਠ ਫਟਾ, ਕੱਲਾ ਕੱਲਾ ਮੁੰਡਾ ਪੁੱਛ ਲਓ ਕਿੱਥੋਂ ਕਿੱਥੋਂ ਆ ਗਏ, ਸਾਰੇ ਆਪਣੇ ਹਲਕੇ ਦੇ ਹੈਗੇ। ਇਸੇ ਕਰਕੇ ਇਸੇ ਤੁਹਾਨੂੰ ਸੰਦੇਸ਼ ਹੋ ਜਾਊਗਾ ਵੀ ਯੂਥ ਦਾ ਥੋੜਾ ਜਿਹਾ ਘੱਟ ਸੀਗਾ। ਸਵੇਰੀ ਕਾਲ ਕੀਤੀ, ਬਾਈ ਤੁਸੀਂ ਜ਼ਰੂਰ ਪਹੁੰਚਣਾ ਜਾਂ ਅਖੀਰਲਾ ਦਿਨ ਹੈ, ਤੇ ਵੱਧ ਚੜ੍ਹ ਕੇ ਜੇ ਜਵਾਨ ਨੌਜਵਾਨਾਂ ਨੇ ਹਿੱਸਾ ਲਿਆ, ਇਥੋਂ ਪਤਾ ਲੱਗਦਾ ਵੀ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਵਾਸਤੇ ਚੰਗਾ ਹੈਗਾ।
Welcome to Tara Convent School, where every classroom inspires, every lab explores, and every student shines. This is a chemistry lab. Here we don't just mix chemicals, we mix ideas and creativity to make learning exciting. In our physics lab, we explore the magic of motion, energy, and the universe itself. Welcome to the biology lab. Here we study life from tiny cells to big ecosystems. Math is not boring here. In our math lab, we learn through puzzles, activities, and fun models. Our computer lab helps us step into the future where we code, create, and Innovative every day. This is a library, a peaceful world of books where imagination and knowledge meets. Every warm welcome begins right here at reception area of Tara Convent School. Health and care comes first. Our medical room ensures every student is safe and cared for. Smart screens, smart learning. Our digital classrooms make lessons interactive, visual, and fun. Education is more than books. Our sports ground is full of energy with football, badminton, kho-kho, and volleyball. These games teach us teamwork, fitness, and sportsmanship. Our transport facility is safe, comfortable, and on time, making every student's journey easy and joyful. Tara Convent School, where learning, discipline, and dreams come together under one roof.